ਨਮਸਕਾਰ, ਪ੍ਰੋਗਰਾਮ ਗੱਲਾਂ ਗੱਲਾਂ ਵਿੱਚ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਡੇ ਨਾਲ ਮੈਂ ਪ੍ਰਭਾ ਸ਼ਰਮਾ ਅਤੇ ਮੇਰੇ ਨਾਲ ਮੇਰੇ ਸਹਿਯੋਗੀ ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਧੰਨਵਾਦ ਜੀ।
ਨਵੀਨ ਜੀ, ਅੱਜ ਪੂਰੇ ਪੰਜਾਬ ਭਰ ਦੇ ਸਰਹੱਦੀ ਸੂਬਿਆਂ 'ਚ ਜਿਹੜਾ ਮੌਕ ਡਰਿਲ ਅਤੇ ਬਲੈਕ ਆਊਟ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਕੀ ਜ਼ਰੂਰਤ ਪੈ ਗਈ ਦੁਬਾਰਾ ਤੋਂ ਮੌਕ ਡਰਿਲ ਕਰਨ ਦੀ ਅਤੇ ਬਲੈਕ ਆਊਟ ਕਰਨ ਦੀ?
ਹਾਂ, ਬਿਲਕੁਲ, ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੈ ਕਿ ਦੁਬਾਰਾ ਤੋਂ ਸਰਕਾਰ ਨੂੰ ਕਿਉਂ ਇਹ ਲੋੜ ਪੈ ਗਈ, ਕਿਉਂਕਿ ਦੋਨੇ ਦੇਸ਼ਾਂ ਦੇ ਵਿੱਚ ਹੁਣ ਤਾਂ ਮਾਹੌਲ ਠੀਕ ਹੈ, ਪਾਕਿਸਤਾਨ ਵੱਲੋਂ ਵੀ ਠੀਕ ਚੱਲ ਰਿਹਾ, ਭਾਰਤ ਵੱਲੋਂ ਵੀ ਠੀਕ ਚੱਲ ਰਿਹਾ, ਪਰ ਇਸ ਦੇ ਦਰਮਿਆਨ ਮੌਕ ਡਰਿਲ ਕਰਨ ਦੀ ਕੀ ਲੋੜ ਪੈ ਗਈ?
ਜੀ। ਜੀ।
ਸਾਰੇ ਲੋਕਾਂ ਨੂੰ ਇਹ ਸ਼ਾਇਦ ਯਾਦ ਰੱਖਣਾ ਪਏਗਾ ਕਿ ਭਾਰਤ ਸਰਕਾਰ ਦੇ ਵੱਲੋਂ, ਭਾਰਤ ਦੀ ਆਰਮੀ ਦੇ ਵੱਲੋਂ, ਪ੍ਰਧਾਨ ਮੰਤਰੀ ਦੇ ਵੱਲੋਂ, ਰੱਖਿਆ ਮੰਤਰੀ ਦੇ ਵੱਲੋਂ ਇਹ ਪਹਿਲਾਂ ਹੀ ਕਿਹਾ ਹੋਇਆ ਹੈ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ।
ਜੀ। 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 ਨਹੀਂ ਹੋਇਆ। ਜੀ।
ਉਹਨਾਂ ਨੇ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ ਕਿ ਖਤਮ ਨਹੀਂ ਹੋਇਆ, ਇਹਨੂੰ ਕੁਛ ਟਾਈਮ ਦੇ ਲਈ ਤੁਸੀਂ ਕਹਿ ਸਕਦੇ ਹੋ ਪੌਜ਼ ਕੀਤਾ ਹੋਇਆ, ਕਿ ਪਾਕਿਸਤਾਨ ਨੇ ਜਦੋਂ ਸਾਨੂੰ ਕਿਹਾ ਕਿ ਅਸੀਂ ਸੀਜ਼ਫਾਇਰ ਦੇ ਲਈ ਤਿਆਰ ਹਾਂ, ਉਸ ਤੋਂ ਬਾਅਦ ਇਹਨੂੰ ਕੁਝ ਸਮੇਂ ਦੇ ਲਈ ਰੋਕਿਆ ਗਿਆ।
ਜੀ। ਪੌਜ਼ ਕੀਤਾ ਹੋਇਆ।
ਰੋਕਿਆ ਇਸ ਕਰਕੇ ਗਿਆ ਕਿ ਪਾਕਿਸਤਾਨ ਜੋ ਜੋ ਭਾਰਤ ਉਹਦੀ ਡਿਮਾਂਡ ਕਰਦਾ ਜਿਹੜੀਆਂ ਚੀਜ਼ਾਂ ਦੀ, ਗੱਲਬਾਤ ਦੀ, ਜਾਂ ਭਾਰਤ, ਕਿਉਂਕਿ ਪਾਕਿਸਤਾਨ ਦੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਹੈ ਕਿ ਉਹ ਰੁਕ ਰੁਕ ਕੇ ਜਦੋਂ ਵੀ ਗੋਲੀਬੰਦੀ ਹੋਈ ਹੈ, ਸੀਜ਼ ਫਾਇਰ ਹੋਇਆ, ਉਸ ਤੋਂ ਬਾਅਦ ਵੀ ਪਾਕਿਸਤਾਨ ਕਈ ਵਾਰ ਉਹਨੇ ਸੀਜ਼ ਫਾਇਰ ਦਾ ਉਲੰਘਣ ਕੀਤਾ, ਬਾਜ ਨਹੀਂ ਆਂਦਾ।
ਹੂੰ। ਹੂੰ। ਹੂੰ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜੀ।
ਸੋ ਇਸ ਕਰਕੇ ਸਰਕਾਰ ਦੇ ਵੱਲੋਂ ਆਪਰੇਸ਼ਨ ਸਿੰਦੂਰ ਨੂੰ ਪੌਜ਼ ਕੀਤਾ ਗਿਆ, ਖਤਮ ਨਹੀਂ ਕੀ ਕੀਤਾ ਗਿਆ।
ਖਤਮ ਨਹੀਂ ਕੀਤਾ ਗਿਆ।
ਸੋ ਜਦੋਂ ਅੱਜ ਵੀ ਭਾਰਤੀ ਲੋਕ ਇਹ ਨਾ ਸੋਚਣ ਕਿ ਉਹ ਯੁੱਧ ਤੋਂ ਬਾਹਰ ਨਿਕਲ ਗਏ, ਅੱਜ ਵੀ ਅਸੀਂ ਯੁੱਧ ਦੀ ਸਥਿਤੀ ਦੇ ਵਿੱਚ ਹੀ ਹਾਂ।
ਹੂੰ। ਸਥਿਤੀ ਤਣਾਅਪੂਰਨ ਬਣੀ ਹੋਈ ਹੈ।
ਹਾਂ, ਤਣਾਅਪੂਰਨ ਮਤਲਬ ਲੋਕਾਂ ਦੇ ਵਿੱਚ ਨਹੀਂ ਹੈ, ਪਰ ਬਾਰਡਰ ਦੇ ਉੱਪਰ ਜੋ ਆਰਮੀ ਹੈ, ਸਾਡੀ ਜਲ ਸੈਨਾ ਹੈ, ਥਲ ਸੈਨਾ, ਵਾਯੂ ਸੈਨਾ, ਉਹ ਅੱਜ ਵੀ ਅਲਰਟ ਤੇ ਹੀ ਹੈ।
ਹੂੰ। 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 ਹੂੰ ਹੂੰ ਹੂੰ। ਹੂੰ।
ਉਹ ਕੋਈ ਵੀ ਪਾਕਿਸਤਾਨ ਦੇ ਵੱਲੋਂ ਜਾਂ ਚੀਨ ਦੇ ਵੱਲੋਂ ਜਾਂ ਕਿਸੇ ਵੀ ਮੁਲਕ ਦੇ ਵੱਲੋਂ ਜੇ ਭਾਰਤ ਦੇ ਵੱਲ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹਦੇ ਲਈ ਸਾਡੀਆਂ ਏਜੰਸੀਆਂ ਅੱਜ ਵੀ ਸਟੈਂਡ ਬਾਏ ਤੇ ਨੇ।
ਹੂੰ। ਹੂੰ।
ਉਹਨਾਂ ਨੂੰ ਕਿਸੇ ਵੀ ਟਾਈਮ ਨਿਰਦੇਸ਼ ਮਿਲੇ ਜਾਂ ਉਹਨਾਂ ਨੂੰ ਫ੍ਰੀ ਹੈਂਡ ਦਿੱਤਾ ਹੋਇਆ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕਿ ਜਦੋਂ ਵੀ ਕੋਈ ਦੇਸ਼ ਕੋਈ ਵੀ ਕਾਰਵਾਈ ਕਰਦਾ, ਤੁਸੀਂ ਉਹਦਾ ਮੂੰਹ ਤੋੜ ਜਵਾਬ ਦੇਣਾ, ਮਤਲਬ ਉਧਰੋਂ ਜੇ ਗੋਲੀ ਆਉਂਦੀ ਹੈ ਤਾਂ ਇੱਧਰੋਂ ਗੋਲਾ ਸਿੱਟਣਾ।
ਹੂੰ। ਹੂੰ। ਹੂੰ ਉਹ ਡਿਫੈਂਸ ਇਹ ਜਿਹੜੀਆਂ ਏਜੰਸੀਆਂ, ਉਹਨਾਂ ਦਾ ਅਕਿਆਸ ਕਿਤੇ ਨਾ ਕਿਤੇ ਇਹ ਹੈਗਾ ਹੈ ਕਿ ਜੰਗ ਹੋ ਸਕਦੀ ਆ, ਉਹਦੇ ਲਈ ਸਾਨੂੰ ਤਿਆਰੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ।
ਹਾਂ, ਬਿਲਕੁਲ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਹੂੰ।
ਔਰ ਸਿੱਧੇ ਤੌਰ ਤੇ ਭਾਰਤ ਦੇ ਵੱਲੋਂ ਇਹ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਬਾਰ-ਬਾਰ ਕਿ ਹੁਣ ਜਿਹੜੀ ਗੱਲ ਹੋਏਗੀ ਬੈਠ ਕੇ, ਉਹ ਸਿੰਧੂ ਜਲ ਸਮਝੌਤੇ ਤੇ ਨਹੀਂ ਹੋਏਗੀ, ਉਹ ਅੱਤਵਾਦ ਦੇ ਖਿਲਾਫ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਨੂੰ ਕਦੋਂ ਰੋਕੇਗਾ ਉਹਦੇ ਤੇ ਹੋਏਗੀ, ਔਰ ਉਸ ਤੋਂ ਇਲਾਵਾ ਪੀਓਕੇ ਦੇ ਉੱਪਰ ਗੱਲ ਹੋਏਗੀ, ਹੋਰ ਕਿਸੇ ਮੁੱਦੇ ਦੇ ਉੱਤੇ ਗੱਲ ਨਹੀਂ ਹੋਣੀ।
ਹੂੰ। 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 ਰੋਕੇਗਾ ਜੀ।
ਸੋ ਜਦੋਂ ਦੇਸ਼ ਜੰਗ ਦੀ ਸਥਿਤੀ ਦੇ ਵਿੱਚ ਹੋਵੇ, ਅੱਜ ਵੀ ਅਸੀਂ ਜੰਗ ਦੇ ਮਾਹੌਲ ਦੇ ਵਿੱਚ ਹਾਂ, ਉਸ ਨੂੰ ਦੇਖਦੇ ਹੋਏ Mock Drill ਦਾ ਜਿਹਦਾ ਤੁਸੀਂ ਜ਼ਿਕਰ ਕੀਤਾ, ਬਲੈਕ ਆਊਟ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਇਹ ਦੇਸ਼ ਦੇ ਵਿੱਚ ਸੁਵਿਧਾ ਦੇ ਕਾਰਨ ਕਿ ਲੋਕਾਂ ਨੂੰ, ਦੇਖੋ, ਜਦੋਂ ਕੋਈ ਇੱਦਾਂ ਦੀ ਸਥਿਤੀ ਬਣ ਜਾਂਦੀ, ਜੰਗ ਦੀ ਸਥਿਤੀ ਬਣ ਜਾਂਦੀ, ਉੱਨੀ ਸੌ ਇਕਹੱਤਰ ਤੋਂ ਬਾਅਦ ਦੀ ਬਹੁਤ ਸਾਰੇ ਲੋਕ ਹੋਣਗੇ ਐਸੇ, ਬਹੁਤ ਸਾਰੇ ਬੱਚੇ ਹੋਣਗੇ ਜਿਹੜੇ ਇਸ ਟਾਈਮ ਵੱਡੇ ਹੋ ਗਏ, ਔਰ ਬਹੁਤ ਸਾਰੇ ਐਸੇ ਬੱਚੇ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰੀ ਯੁੱਧ ਦਾ ਮੈਦਾਨ, ਜੰਗ ਦਾ ਮੈਦਾਨ ਦੇਖਿਆ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਹਾਲਾਤ ਬਣੇ ਸੀ, ਪਹਿਲੀ ਵਾਰ ਸੀ ਉਹਨਾਂ ਦੇ ਲਈ, ਤੇ ਬਹੁਤ ਸਾਰੇ ਲੋਕ ਘਬਰਾ ਜਾਂਦੇ।
ਜੀ। ਜੀ। ਹੂੰ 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 ਇਸ ਚੀਜ਼ ਨੂੰ ਹੂੰ ਦਾਨ ਹੂੰ ਹਾਲਾਤ ਬਣੇ ਹੋਏ ਜੀ। ਹੂੰ
ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਜੰਗ ਦੀਆਂ ਸਥਿਤੀਆਂ ਬਣਦੀਆਂ, ਲੋਕ ਨਾ ਘਬਰਾਉਣ, ਉਹਨਾਂ ਉਸ ਤੋਂ ਅਲਰਟ ਰਹਿਣ ਦੇ ਲਈ, ਮਤਲਬ ਕਿ ਜਦੋਂ ਜੇ ਪਾਕਿਸਤਾਨ ਦੇ ਵੱਲੋਂ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਹਰਕਤ ਕੀਤੀ ਜਾਂਦੀ ਹੈ ਤਾਂ ਲੋਕ ਘਬਰਾਉਣ ਦੀ ਬਜਾਏ ਉਸ ਸ਼ੈਲਟਰ ਦੇ ਥੱਲੇ ਜਾਣਾ ਪਸੰਦ ਕਰਨ, ਉਹ ਉਹ ਕੰਮ ਕਰਨਾ ਪਸੰਦ ਕਰਨ ਜਿਹੜੇ ਕੰਮਾਂ ਦੇ ਨਾਲ ਆਪਣੇ ਆਪ ਨੂੰ ਬਚਾਇਆ ਜਾ ਸਕਦਾ, ਨਾ ਕਿ ਘਬਰਾ ਕੇ ਲੋਕ ਘਰਾਂ ਦੇ ਵਿੱਚ ਬੈਠ ਜਾਣ ਜੇ ਪਾਕਿਸਤਾਨ ਦੇ ਵੱਲੋਂ ਕੋਈ ਹਰਕਤ ਕੀਤੀ ਜਾਂਦੀ ਹੈ।
ਹੂੰ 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 ਹੂੰ
ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੌਕ ਡਰਿਲ ਔਰ ਬਲੈਕ ਆਊਟ ਲੋਕਾਂ ਨੂੰ ਇੱਕ ਮੈਂਟਲੀ ਤੌਰ ਦੇ ਉੱਤੇ ਪ੍ਰਿਪੇਅਰ ਕਰਨ ਦੀ ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਨੂੰ ਪ੍ਰਿਪੇਅਰ ਕੀਤਾ ਜਾਏ, ਔਰ ਜਦੋਂ ਕੋਈ ਇੱਦਾਂ ਦੀ ਸਥਿਤੀ ਬਣਦੀ ਹੈ ਤੇ ਲੋਕ ਪੈਨਿਕ ਹੋਣ ਦੀ ਬਜਾਏ ਉਹਨਾਂ ਥਾਵਾਂ ਦੇ ਉੱਪਰ ਉਹਨਾਂ ਕੰਮਾਂ ਨੂੰ ਕਰਨ ਜਿਨ੍ਹਾਂ ਕੰਮਾਂ ਤੋਂ ਇਹ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ।
ਪ੍ਰਿਪੇਅਰ ਕਰਨਾ। ਹੂੰ ਹੂੰ ਹੂੰ
ਮੌਕ ਡਰਿਲ ਦਾ ਮਤਲਬ ਇਹ ਹੈ ਕਿ ਫਸਟ ਏਡ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਪ੍ਰੋਵਾਈਡ ਕਰਾਣੀ ਉਸ ਟਾਈਮ ਦੇ ਉੱਤੇ ਜਦੋਂ ਮੌਕ ਡਰਿਲ ਹੁੰਦੀ ਹੈ, ਲੁਕਣਾ ਕਿੱਥੇ ਜਾ ਕੇ ਹੈ, ਤੁਸੀਂ ਬਜ਼ੁਰਗਾਂ ਨੂੰ ਕਿਸ ਤਰੀਕੇ ਦੇ ਨਾਲ ਸਾਂਭਣਾ ਹੈ।
ਹੂੰ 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 ਤੇ ਜਿਹੜਾ ਲੋਕਾਂ ਵਿੱਚ ਮੌਕ ਡਰਿਲ ਨੂੰ ਲੈ ਕੇ ਜਾਂ ਬਲੈਕ ਆਊਟ ਨੂੰ ਲੈ ਕੇ ਇੱਕ ਡਰ ਬਣਿਆ ਹੋਇਆ, ਸਰਲ ਤੇ ਸੌਖੀ ਭਾਸ਼ਾ 'ਚ ਅਸੀਂ ਉਹਨਾਂ ਨੂੰ ਕਿੱਦਾਂ ਇਹ ਮੈਸੇਜ ਆਪਣਾ ਜਿਹੜਾ ਕਨਵੇ ਕਰ ਸਕਦੇ?
ਮੌਕ ਡਰਿਲ ਦੇ
ਕਿਉਂਕਿ ਜਦੋਂ ਵੀ ਨਿਊਜ਼ ਚੱਲਦੀ ਪਈ ਆ ਜਾਂ ਜਿਹੜੇ ਆ ਲੋਕ ਆ ਸੁਣਦੇ ਆ ਦੁਬਾਰਾ ਤੋਂ ਮੌਕ ਡਰਿਲ ਹੋਵੇਗੀ ਜਾਂ ਬਲੈਕ ਆਊਟ ਦਾ ਐਲਾਨ ਕੀਤਾ ਗਿਆ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਇਸ ਚੀਜ਼ ਨੂੰ ਲੈ ਕੇ ਇੱਕ ਡਰ ਪੈ ਗਿਆ।
ਹੂੰ
ਸਾਡੇ ਚੈਨਲ ਦਾ, ਸਾਡੇ ਪ੍ਰੋਗਰਾਮ ਦਾ ਮਕਸਦ ਇਹੀ ਆ ਕਿ ਅਸੀਂ ਲੋਕਾਂ ਵਿੱਚ ਜਿਹੜਾ ਫੈਲਿਆ ਹੋਇਆ ਡਰ ਆ ਉਹਨੂੰ ਖਤਮ ਕਰਕੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨਾ ਆ,
ਬਿਲਕੁਲ। ਦੇਖੋ, ਮੌਕ ਡਰਿਲ ਦਾ ਸਭ ਤੋਂ ਪਹਿਲਾਂ ਮੌਕ ਡਰਿਲ ਦਾ ਮਤਲਬ ਹੁੰਦਾ ਅਭਿਆਸ ਕਰਨਾ।
ਅਭਿਆਸ ਕਰਨਾ। ਹੂੰ
ਅਭਿਆਸ ਕਰਨਾ, ਅਭਿਆਸ ਕਿਹੜੀ ਚੀਜ਼ ਦਾ ਹੁੰਦਾ? ਮਤਲਬ ਅਭਿਆਸ ਮੌਕ ਡਰਿਲ ਜਾਂ ਫਿਰ ਤੁਸੀਂ ਕਹੋ ਕਿ ਬਲੈਕ ਆਊਟ ਜਿਹੜਾ, ਇਹ ਦੂਸਰੇ ਵਿਸ਼ਵ ਯੁੱਧ ਤੋਂ ਸ਼ੁਰੂ ਹੋਈਆਂ ਚੀਜ਼ਾਂ।
ਹੂੰ ਹੂੰ
ਦੂਸਰੇ ਵਿਸ਼ਵ ਯੁੱਧ ਤੋਂ ਇਹ ਦੇਸ਼ਾਂ ਨੇ ਅਪਣਾਉਣਾ ਇਹਨਾਂ ਚੀਜ਼ਾਂ ਨੂੰ ਸ਼ੁਰੂ ਕੀਤਾ ਕਿ ਜਦੋਂ ਇੱਕ ਦੇਸ਼ ਤੁਹਾਡੇ ਉੱਤੇ ਚੜ੍ਹਾਈ ਕਰ ਦਿੰਦਾ, ਤੁਹਾਡੇ ਉੱਪਰ ਹਮਲਾ ਕਰ ਦਿੰਦਾ, ਤੁਸੀਂ ਆਪ ਤੁਹਾਡੇ ਦੇਸ਼ ਦੇ ਲੋਕਾਂ ਨੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਬਚਾਉਣਾ।
ਸ਼ੁਰੂ ਕੀਤਾ, ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ।
ਔਰ ਉੱਨੀ ਉੱਨੀ ਸੌ ਇਕਹੱਤਰ ਦੀ ਜਿਹੜੀ ਜੰਗ ਹੋਈ ਸਾਡੀ ਭਾਰਤ ਦੇ ਵਿੱਚ ਵੀ ਉਸ ਟਾਈਮ ਮੌਕ ਡਰਿਲ ਹੋਈ, ਬਲੈਕ ਆਊਟ ਹੋਏ।
ਮੌਕ ਡਰਿਲ ਹੋਈ ਜੀ।
ਉਸ ਤੋਂ ਬਾਅਦ ਫਿਰ ਆ ਹੁਣ ਸੱਤ ਮਈ ਨੂੰ ਜਦੋਂ ਪਿਛਲਾ ਨਿਕਲ ਕੇ ਗਿਆ, ਉਸ ਸੱਤ ਮਈ ਨੂੰ ਮੌਕ ਡਰਿਲ ਔਰ ਦੇਸ਼ ਦੇ ਵਿੱਚ ਬਲੈਕ ਆਊਟ ਵਰਗੀਆਂ ਸਥਿਤੀਆਂ ਬਣੀਆਂ, ਲੋਕਾਂ ਨੂੰ ਅਵੇਅਰ ਕੀਤਾ ਗਿਆ ਇਹਨਾਂ ਚੀਜ਼ਾਂ ਤੋਂ।
ਜੀ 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 ਸਥਿਤੀਆਂ ਬਣੀਆਂ।
ਉਸ ਤੋਂ ਬਾਅਦ ਹੁਣ ਦੂਸਰੀ ਵਾਰ, ਜਾਣੀ ਕਿ ਇਸ ਸਾਲ ਦੇ ਵਿੱਚ ਦੂਸਰੀ ਵਾਰ ਹੁਣ ਮੌਕ ਡਰਿਲ ਹੋਣ ਜਾ ਰਹੀ ਹੈ।
ਹੂੰ
ਇਸ ਮੌਕ ਡਰਿਲ ਤੋਂ ਡਰਨ ਦੀ ਲੋੜ ਬਿਲਕੁਲ ਨਹੀਂ, ਘਬਰਾਉਣ ਦੀ ਲੋੜ ਬਿਲਕੁਲ ਨਹੀਂ, ਇਹ ਸਿਰਫ ਇੱਕ ਅਭਿਆਸ ਹੈ।
ਹੂੰ ਹੂੰ ਹੂੰ
ਬਹੁਤ ਸਾਰੇ ਦੇਸ਼ ਐਸੇ ਨੇ ਮੈਨੂੰ ਜਾਪਾਨ ਦਾ ਜੇ ਤੁਸੀਂ ਦੇਖੋ, ਜਾਪਾਨ ਦੇ ਵਿੱਚ ਹਰੇਕ ਸਾਲ ਇੱਕ ਸਤੰਬਰ ਨੂੰ ਇੱਕ ਡਿਜ਼ਾਸਟਰ ਪ੍ਰੀਵੈਂਸ਼ਨ ਡੇ ਮਨਾਇਆ ਜਾਂਦਾ ਉਹਨਾਂ ਦੇ ਵੱਲੋਂ।
ਹੂੰ। ਜੀ।
ਉਹਦੇ ਵਿੱਚ ਮੌਕ ਡਰਿਲ ਕਰਵਾਉਂਦੇ ਪੂਰੇ ਦੇਸ਼ ਦੇ ਵਿੱਚ ਉਹ ਅਵੇਅਰ ਕਰਨ ਦੇ ਲਈ ਉਹਨਾਂ ਨੇ ਇੱਕ ਦਿਨ ਹੀ ਰੱਖ ਦਿੱਤਾ ਉਸ ਚੀਜ਼ ਦੇ ਲਈ।
ਹੂੰ, ਲੋਕਾਂ ਨੂੰ ਉਸ ਪ੍ਰਤੀ ਜਾਗਰੂਕ ਕਰਨ ਲਈ। ਹੂੰ। ਹੂੰ।
ਸੋ ਮੌਕ ਡਰਿਲ ਜਿਹੜੀ ਹੈ ਉਹ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸਾਲਾਨਾ ਪੱਧਰ ਤੇ ਜਾਂ ਛਮਾਹੀ ਪੱਧਰ ਦੇ ਉੱਪਰ ਕਰਵਾਈ ਜਾਂਦੀ ਹੈ।
ਹੂੰ।
ਯੂ ਐਸ ਏ ਦੇ ਵਿੱਚ ਹੁੰਦੀ ਹੈ, ਇਜ਼ਰਾਈਲ ਦੇ ਵਿੱਚ ਹੁੰਦੀ ਹੈ, ਸਾਊਥ ਕੋਰੀਆ ਦੇ ਵਿੱਚ ਹੁੰਦੀ ਹੈ।
ਕਰਵਾਈ ਜਾਂਦੀ ਆ। ਹੂੰ। ਹੂੰ।
ਮਤਲਬ ਮੌਕ ਡਰਿਲ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਇਆ ਹੋਇਆ।
ਹੂੰ ਹੂੰ।
ਸਾਡੇ ਇੱਥੇ ਐਸੀਆਂ ਸਥਿਤੀਆਂ ਕਦੀ ਨਹੀਂ ਬਣੀਆਂ, ਕਿਸੇ ਸਰਕਾਰ ਨੇ ਉਹ ਜ਼ਰੂਰੀ ਨਹੀਂ ਸਮਝਿਆ ਵੀ ਲੋਕਾਂ ਨੂੰ ਅਵੇਅਰ ਕਿਸ ਤਰੀਕੇ ਦੇ ਨਾਲ ਕੀਤਾ ਜਾਣਾ ਹੈ।
ਹੂੰ। ਹੂੰ। ਹੂੰ।
ਤੁਸੀਂ ਫਾਇਰ ਸੇਫਟੀ ਵਾਲਿਆਂ ਨੂੰ ਕਈ ਵਾਰੀ ਮੌਕ ਡਰਿਲ ਕਰਦਿਆਂ ਨੂੰ ਦੇਖਿਆ ਹੋਵੇਗਾ।
ਹੂੰ।
ਕਈ ਵਾਰ ਮੌਕ ਡਰਿਲ ਕਈ ਤਰ੍ਹਾਂ ਦੀ ਹੁੰਦੀ ਆ। ਮੌਕ ਡਰਿਲ ਟੈਰਰ ਅਟੈਕ ਤੋਂ ਬਚਣ ਲਈ ਮੌਕ ਡਰਿਲ ਹੁੰਦੀ ਹੈ, ਡਿਜ਼ਾਸਟਰ ਮੌਕ ਡਰਿਲ ਹੁੰਦੀ ਹੈ, ਫਾਇਰ ਮੌਕ ਡਰਿਲ ਹੁੰਦੀ ਹੈ, ਹੋਰ ਬਹੁਤ ਸਾਰੀਆਂ ਮੌਕ ਡਰਿਲ ਹੁੰਦੀਆਂ ਨੇ।
ਜੀ। ਮੌਕ ਹੂੰ। ਹੂੰ।
ਡਿਫੈਂਸ ਸਿਸਟਮ ਦੀ ਆਹ ਵਾਲੀ ਮੌਕ ਡਰਿਲ ਜਿਹੜੀ ਆਪਣੇ ਹੋਣ ਵਾਲੀ ਹੈ।
ਹੂੰ, ਹੂੰ।
ਸੋ ਮੌਕ ਡਰਿਲ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ, ਪਰ ਮਕਸਦ ਉਹਦੇ ਵਿੱਚ ਅਭਿਆਸ ਕਰਾਉਣਾ ਹੀ ਹੁੰਦਾ ਕਿ ਜਦੋਂ ਪਰਿਸਥਿਤੀ ਬਣ ਜਾਏ ਉਸ ਪਰਿਸਥਿਤੀ ਤੋਂ ਤੁਸੀਂ ਕਿੱਦਾਂ ਬਚਣਾ।
ਹੂੰ। ਹੂੰ। ਹੂੰ।
ਹੁਣ ਜਦੋਂ ਸਾਇਰਨ ਵੱਜਣਗੇ, ਲੋਕਾਂ ਨੇ ਇੱਧਰ ਉੱਧਰ ਭੱਜਣਾ।
ਹੂੰ।
ਹੁਣ ਫਿਰ ਲੋਕ ਜਦੋਂ ਮੰਨ ਲਓ ਜੇ ਉਹ ਪਰਿਸਥਿਤੀ ਬਣ ਵੀ ਜਾਂਦੀ ਜੰਗ ਵਾਲੀ, ਲੋਕ ਸਦਾਈਆਂ ਵਾਂਗੂ ਇੱਕ ਦੂਜੇ ਦੇ ਵਿੱਚ ਹੀ ਨਾ ਵੱਜਦੇ ਫਿਰਨ, ਵੱਜਦੇ ਨਾ ਫਿਰਨ।
ਹੂੰ। ਹੂੰ। ਵਿੱਚ ਵੱਜਣ, ਜੀ, ਜੀ।
ਮਤਲਬ ਉਹਨਾਂ ਨੂੰ ਹਰੇਕ ਬੰਦੇ ਨੂੰ ਆਪਣੇ ਕੰਮ ਦਾ ਪਤਾ ਹੋਣਾ ਚਾਹੀਦਾ ਕਿ ਨੌਜਵਾਨ ਨੇ ਬਜ਼ੁਰਗਾਂ ਨੂੰ ਕਿੱਦਾਂ ਕਿਸ ਤਰੀਕੇ ਤੇ ਕਿੱਥੇ ਪਹੁੰਚਾਉਣਾ ਹੈ।
ਘਬਰਾਹਟ ਵਿੱਚ, ਹੂੰ, ਪਤਾ ਹੋਣਾ ਚਾਹੀਦਾ। ਕਿਸ ਤਰ੍ਹਾਂ ਹੈਂਡਲ।
ਫਸਟ ਜੇ ਕਿਸੇ ਦੇ ਕੋਈ ਸੱਟ ਵੱਜ ਗਈ ਹੈ, ਫਸਟ ਏਡ ਤੁਹਾਡੇ ਕੋਲ ਮੌਜੂਦ ਹੋਣੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਮੌਕ ਡਰਿਲ ਮਤਲਬ ਸਿੱਧੇ ਤੌਰ ਦੇ ਉੱਤੇ ਇੱਕ ਅਭਿਆਸ ਹੈ।
ਹੂੰ।
ਅੱਜ ਅਸੀਂ ਉਹ ਦੁਬਾਰਾ ਉਸ ਅਭਿਆਸ ਨੂੰ ਕਰਨਾ ਹੈ।
ਹੂੰ।
ਕੋਈ ਐਸੀ ਸਥਿਤੀ ਨਹੀਂ ਹੈ ਪਾਕਿਸਤਾਨ ਵੱਲੋਂ ਕੋਈ ਮਾਹੌਲ ਤਣਾਅਪੂਰਨ ਨਹੀਂ ਹੈ ਇਸ ਟਾਈਮ, ਜਾਂ ਕਿਸੇ ਹੋਰ ਦੇਸ਼ ਦੇ ਵੱਲੋਂ ਕੋਈ, ਸਰਕਾਰ ਦੇ ਵੱਲੋਂ ਮੈਂਟਲੀ ਤੌਰ ਦੇ ਉੱਤੇ ਲੋਕਾਂ ਨੂੰ ਪ੍ਰਿਪੇਅਰ ਕਰਨ ਦੇ ਲਈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹਾਲਾਤ ਬਣਨਗੇ ਉਹਨਾਂ ਹਾਲਾਤਾਂ ਤੋਂ ਜਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੀਓਕੇ ਦੇ ਉੱਤੇ ਹੀ ਗੱਲ ਕਰਾਂਗੇ, ਤੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਿਉਂਤਬੰਦੀ ਸਰਕਾਰ ਨੇ ਘੜੀ ਹੋਵੇ ਤੇ ਉਹਦੇ ਲਈ ਲੋਕਾਂ ਨੂੰ ਪ੍ਰਿਪੇਅਰ ਕਰ ਰਹੇ।
ਹੂੰ। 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 ਹੁਣ ਜਿਵੇਂ ਤੁਸੀਂ ਕਿਹਾ ਕਿ ਅ, ਜਦੋਂ ਇੱਦਾਂ ਦੇ ਜੰਗੀ ਸਾਇਰਨ ਵੱਜਣੇ ਨੇ ਤੇ ਲੋਕਾਂ ਵਿੱਚ ਇੱਕ ਘਬਰਾਹਟ ਪੈਦਾ ਹੋ ਜਾਂਦੀ ਹੈ, ਜਿਹੜੀ ਕਿ ਪੈਦਾ ਹੋਣੀ ਨਹੀਂ ਚਾਹੀਦੀ। ਮੌਕ ਡਰਿਲ ਦਾ ਮਕਸਦ ਹੀ ਇਹ ਆ ਕਿ ਲੋਕਾਂ ਨੂੰ ਇਹਨਾਂ ਹਾਲਾਤਾਂ ਬਾਰੇ ਜਾਗਰੂਕ ਕਰਨਾ ਅਤੇ ਉਸ ਸਥਿਤੀ ਵਿੱਚ, ਉਸ ਤਣਾਅਪੂਰਨ ਸਥਿਤੀ ਵਿੱਚ ਆਪਣੇ ਆਪ ਨੂੰ ਜਾਂ ਆਪਣੇ ਆਲੇ ਦੁਆਲੇ ਨੂੰ ਕਿੱਦਾਂ ਅਸੀਂ ਹੈਂਡਲ ਕਰਨਾ, ਉਹ ਸਾਰਾ ਕੁਛ ਦੱਸਿਆ ਜਾਏਗਾ।
ਹੂੰ ਬਿਲਕੁਲ,
ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗੀ ਕਿ ਕੁਝ ਜ਼ਰੂਰੀ ਜਿਹੜੀਆਂ ਸੇਵਾਵਾਂ, ਉਹਨਾਂ 'ਤੇ ਮੌਕ ਡਰਿਲ ਤੇ ਜਿਹੜਾ ਬਲੈਕ ਆਊਟ ਆ ਉਹ ਲਾਗੂ ਨਹੀਂ ਹੋਵੇਗਾ, ਜਿਵੇਂ ਕਿ ਫਾਇਰ ਬ੍ਰਿਗੇਡ ਦੀ ਅਸੀਂ ਗੱਲ ਕਰੀਏ, ਹਸਪਤਾਲਾਂ ਦੀ ਗੱਲ ਕਰੀਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਇਹਨਾਂ ਇਹਨਾਂ ਜਗ੍ਹਾ ਦੇ ਉੱਤੇ ਹਸਪੀਟਲਾਂ ਦੇ ਵਿੱਚ ਉਹਨਾਂ ਨੂੰ ਇਹ ਕਿਹਾ ਹੋਇਆ ਕਿ ਤੁਸੀਂ ਸ਼ੀਸ਼ੇ ਬੰਦ ਰੱਖੋ, ਸ਼ੀਸ਼ੇ ਬੰਦ ਰੱਖੋ, ਲਾਈਟਾਂ ਅੰਦਰ ਜ਼ਰੂਰ ਜਲਾਓ, ਘੱਟ ਜਲਾਓ, ਘੱਟ ਜਲਾ ਲਓ।
ਸ਼ੀਸ਼ੇ ਬੰਦ ਜੀ। ਹੂੰ। ਹੂੰ। ਹੂੰ।
ਮਤਲਬ ਜ਼ਰੂਰੀ ਸਹੂਲਤਾਂ ਨੂੰ ਜਾਰੀ ਰੱਖਿਆ ਜਾਏਗਾ, ਬਾਕੀ ਜਗ੍ਹਾ ਦੇ ਉੱਤੇ ਹੋਏਗਾ।
ਜੀ।
ਔਰ ਖਾਸ ਕਰਕੇ ਬਲੈਕ ਆਊਟ ਦੇ ਵਿੱਚ, ਬਲੈਕ ਆਊਟ ਬਹੁਤ ਸਾਰੇ ਲੋਕਾਂ ਦੇ ਫੋਨ ਆ ਰਹੇ ਸਵੇਰ ਦੇ ਕਿ ਸਾਡੇ ਇਲਾਕੇ ਦੇ ਵਿੱਚ ਬਲੈਕ ਆਊਟ ਕਦੋਂ ਹੋਏਗਾ।
ਹੂੰ। ਹੂੰ।
ਦੱਸਦੀ ਕਿ ਲੋਕਲ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ।
ਹੂੰ।
ਜਿਵੇਂ ਤੁਸੀਂ ਅੰਮ੍ਰਿਤਸਰ ਦਾ ਜ਼ਿਕਰ ਤੁਸੀਂ ਜ਼ਿਕਰ ਕਰੋ ਤੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਜਿਹੜਾ ਅੱਜ ਰਾਤ ਨੂੰ, ਦੇਖੋ ਮੌਕ ਡਰਿਲ ਜਿਹੜੀ ਸ਼ਾਮ ਨੂੰ ਛੇ ਵਜੇ ਹੋਏਗੀ,
ਹੂੰ। ਛੇ ਵਜੇ ਤੋਂ ਦਾ ਟਾਈਮ ਦਿੱਤਾ ਹੋਇਆ ਆ, ਦਸ ਵਜੇ ਤੱਕ, ਪਰ ਉਹ ਬਾਕੀ ਸ਼ਹਿਰਾਂ ਵਿੱਚ ਅਲੱਗ-ਅਲੱਗ ਹੋ ਸਕਦਾ ਆ।
ਛੇ ਵਜੇ ਦਾ ਟਾਈਮ ਆ। ਔਰ ਜਿਹੜਾ ਬਿਲਕੁਲ ਜਿਹੜਾ ਬਲੈਕ ਆਊਟ ਹੈ, ਬਲੈਕ ਆਊਟ ਦਾ ਸਮਾਂ ਸਾਰੇ ਪਾਸੇ ਅਲੱਗ ਹੈ।
ਹੂੰ।
ਅੰਮ੍ਰਿਤਸਰ ਦੇ ਵਿੱਚ ਅੱਠ ਤੋਂ ਸਾਢੇ ਅੱਠ ਵਜੇ ਤੱਕ ਰਾਤ ਨੂੰ ਬਲੈਕ ਆਊਟ, ਤੁਸੀਂ ਫਗਵਾੜਾ ਦੀ ਜੇਕਰ ਗੱਲ ਕਰੋ, ਰਾਤ ਨੂੰ ਸਾਢੇ ਨੌ ਤੋਂ ਦਸ ਵਜੇ ਤੱਕ।
ਜੀ। ਹੂੰ। ਹੂੰ ਦਸ ਵਜੇ ਤੱਕ।
ਇਸ ਤਰੀਕੇ ਦਾ ਨਾਲ ਲੋਕਲ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਵੱਲੋਂ ਬਲੈਕਆਊਟ ਦਾ ਆਪਣਾ ਆਪਣਾ ਸਮਾਂ ਮਿੱਥਿਆ ਹੋਇਆ।
ਹੂੰ
ਉਹ ਜਿਹੜੇ ਵੀ ਤੁਸੀਂ ਇਸ ਟਾਈਮ ਤੁਸੀਂ ਸਾਨੂੰ ਜ਼ਿਲ੍ਹੇ ਦੇ ਵਿੱਚੋਂ ਦੇਖ ਰਹੇ ਹੋ, ਤੁਹਾਡੇ ਉੱਥੇ ਜਿਹੜੇ ਡੀਸੀ ਨੇ, ਡੀਸੀ ਸਾਹਿਬ ਨੇ, ਉਹਨਾਂ ਦੇ ਵੱਲੋਂ ਉਹ ਹਦਾਇਤਾਂ ਜਾਰੀ ਕੀਤੀਆਂ ਹੋਣਗੀਆਂ ਔਰ ਸਮਾਂ ਦਿੱਤਾ ਹੋਇਆ ਹੋਏਗਾ ਵੀ ਬਲੈਕਆਊਟ ਕਦੋਂ ਹੋਏਗਾ।
ਹੂੰ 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 ਹੂੰ
ਬਲੈਕਆਊਟ ਦੇ ਵਿੱਚ ਕਰਨਾ ਕੀ ਹੈ? ਹਾਲਾਂਕਿ ਲੋਕਲ ਇਹ ਲੋਕੀ ਪਹਿਲਾਂ ਇਹਨਾਂ ਚੀਜ਼ਾਂ ਤੋਂ ਅਵੇਅਰ ਆ ਪਹਿਲਾਂ ਹੀ।
ਹੂੰ ਮੈਂ ਉਸੇ ਗੱਲ ਤੇ ਆ ਰਹੀ ਸੀ ਕਿ ਜਿੱਦਾਂ ਫਗਵਾੜਾ ਤੇ ਜ਼ਿਲ੍ਹਾ ਕਪੂਰਥਲਾ ਵਿੱਚ ਸਿਰਫ ਬਲੈਕ ਆਊਟ ਦਾ ਹੀ ਐਲਾਨ ਹੋਇਆ ਆ ਤੇ ਮੌਕ ਡਰਿਲ ਤੇ ਆਪਾਂ ਗੱਲਬਾਤ ਕਰ ਚੁੱਕੇ ਹਾਂ, ਸੌਖੇ ਸ਼ਬਦਾਂ ਵਿੱਚ ਅਸੀਂ ਸਮਝਾ ਚੁੱਕੇ ਹਾਂ।
ਹਾਂ
ਮੈਂ ਇਹ ਕਹਿ ਰਹੀ ਹਾਂ ਕਿ ਹੁਣ ਬਲੈਕ ਆਊਟ ਤੇ ਵੀ ਅਸੀਂ ਸੌਖੇ ਸ਼ਬਦਾਂ ਤੇ ਲੋਕਾਂ ਨੂੰ ਜਾਗਰੂਕ ਕਰੀਏ।
ਹਾਂ, ਬਲੈਕਆਊਟ ਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ। ਮਤਲਬ ਫਗਵਾੜਾ ਤੋਂ ਆਪਾਂ ਐਗਜ਼ਾਮਪਲ ਲੈ ਲੈਂਦੇ ਫਗਵਾੜਾ ਦੀ, ਕਿ ਫਗਵਾੜਾ ਦੇ ਵਿੱਚ ਸਾਢੇ ਨੌ ਤੋਂ ਲੈ ਕੇ ਦਸ ਵਜੇ ਤੱਕ ਮੌਕ ਡਰਿਲ ਹੋਏਗੀ, ਮਾਫ ਕਰਨਾ, ਬਲੈਕਆਊਟ ਹੋਏਗਾ।
ਜੀ। ਹੂੰ ਜੀ। Black out.
Blackout ਦੇ ਵਿੱਚ ਸਾਢੇ ਨੌ ਵਜੇ ਤੁਸੀਂ ਆਪਦੇ ਘਰ ਦੀਆਂ ਲਾਈਟਾਂ ਬੰਦ ਕਰ ਲੈਣੀਆਂ।
ਹੂੰ
ਸਤਕਾਰ ਸਹਿਤ ਸਾਢੇ ਨੌ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਖਾ ਕੇ ਤੁਸੀਂ ਘਰੇ ਬੈਠੋ।
ਜੀ। ਹੂੰ
ਕਾਰਨ ਕੀ ਆ ਕਿ ਫਿਰ ਰੋਟੀ ਲੇਟ ਹੋ ਜਾਂਦੀ ਕਈ ਵਾਰੀ, ਬੰਦਾ ਫਿਰ ਰੋਟੀ ਪਾਣੀ ਤਸੱਲੀ ਦੇ ਨਾਲ ਬਣਾ ਕੇ ਬੰਦਾ ਖਾਂਦਾ।
ਹੂੰ ਕਿਤੇ ਨਾ ਕਿਤੇ ਇਹੀ ਤਿਆਰੀ ਲਈ ਜਿਹੜੀ ਆ ਡਿਫੈਂਸ ਏਜੰਸੀਆਂ ਲੋਕਾਂ ਨੂੰ, ਆਮ ਲੋਕਾਂ ਨੂੰ ਤਿਆਰ ਕਰ ਰਹੀਆਂ ਨੇ।
ਤਿਆਰ ਕਰ ਰਹੀ ਆ ਕਿ ਤੁਸੀਂ ਰੋਟੀ ਪਾਣੀ ਪਹਿਲਾਂ ਸਾਢੇ ਨੌ ਤੋਂ ਪਹਿਲਾਂ ਖਾ ਕੇ ਫਗਵਾੜੇ ਵਾਲੇ ਸਾਢੇ ਨੌ ਵਜੇ ਤੁਸੀਂ ਆਪਣੇ ਘਰ ਦੀਆਂ ਲਾਈਟਾਂ ਬੰਦ ਕਰ ਦਿਓ।
ਜੀ। ਹੂੰ ਲਾਈਟਾਂ। ਹੂੰ
ਲਾਈਟਾਂ ਬੰਦ ਕਰਕੇ, ਲਾਈਟਾਂ ਬੰਦ ਕਰਨ ਦਾ ਮਕਸਦ ਇਹ ਹੈ ਕਿ ਪਿੱਛੋਂ ਬਿਜਲੀ ਵਿਭਾਗ ਦੇ ਵੱਲੋਂ ਲਾਈਟ ਬੰਦ ਕਰ ਦੇਣੀ ਆ, ਪਰ ਅੱਜ ਕੱਲ੍ਹ ਹਰੇਕ ਦੂਜੇ ਘਰ ਦੇ ਵਿੱਚ ਇਨਵੇਟਰ ਲੱਗਾ ਹੋਇਆ।
ਇਨਵਰਟਰ ਲੱਗੇ ਹੋਏ, ਕੈਮਰੇ ਦੀਆਂ ਲਾਈਟਾਂ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਦੀਆਂ ਵੀ ਲਾਈਟਾਂ ਲੋਕੀ ਬੰਦ ਕਰਨੀਆਂ ਭੁੱਲ ਜਾਂਦੇ ਆ।
ਹਾਂ ਬਿਲਕੁਲ, ਲਾਈਟਾਂ ਜਲਦੀਆਂ ਹੋਣ ਤੇ ਹਾਂ ਬਿਲਕੁਲ, ਜਦੋਂ ਉਧਰੋਂ ਬਿਜਲੀ ਬੰਦ ਹੁੰਦੀ ਆ, ਤੁਸੀਂ ਸਿਰਫ ਆਪਣੇ ਘਰ ਦੇ ਪੱਖੇ ਚਲਾ ਕੇ ਤੁਸੀਂ ਜ਼ਰੂਰ ਬੈਠ ਜਾਓ ਭਾਵੇਂ, ਪਰ ਤੁਸੀਂ ਲਾਈਟਾਂ ਬੰਦ ਰੱਖੋ।
ਬਲੈਕ ਆਊਟ ਦਾ ਮਤਲਬ ਹੈ ਵੀ ਪੂਰਾ ਬਲੈਕ ਆਊਟ, ਜ਼ੀਰੋ ਲਾਈਟ। ਹੂੰ ਹੂੰ ਲਾਈਟਾਂ ਬਿਲਕੁਲ ਬੰਦ।
ਲਾਈਟਾਂ ਬੰਦ ਕਰੋ, ਸਾਈਨ ਬੋਰਡ ਜਿਹੜੇ ਬਾਹਰ ਉਹ ਦੂਸਰੇ ਲੱਗੇ ਹੋਏ ਇਲੈਕਟ੍ਰੋਨਿਕ, ਉਹਨਾਂ ਨੂੰ ਬੰਦ ਕਰੋ।
ਹੂੰ ਹੂੰ ਹੂੰ
ਦੁਕਾਨਾਂ ਵਾਲੇ ਸ਼ਾਮ ਨੂੰ ਜਾਣ ਲੱਗੇ ਵਿਸ਼ੇਸ਼ ਰੂਪ ਦੇ ਵਿੱਚ ਉਹਨਾਂ ਨੂੰ ਅੱਜ ਬੰਦ ਕਰਕੇ ਜਾਣ ਰਾਤ ਨੂੰ ਜਾਣ ਲੱਗੇ, ਕਿ ਬਲੈਕ ਆਊਟ ਹੋਵੇ ਤਾਂ ਤੁਹਾਡੀਆਂ ਦੁਕਾਨਾਂ ਦੇ ਉੱਤੇ ਫਲਾਨਾ ਦੁਕਾਨ, ਫਲਾਨੀ ਜਨਰਲ ਸਟੋਰ ਉੱਤੇ ਉਹਦੀਆਂ ਲਾਈਟਾਂ ਜਲਦੀਆਂ ਹੋਣ, ਉਹ ਬੰਦ ਕਰਕੇ ਜਾਓ।
ਹੂੰ ਜੀ ਜੀ ਉਹ ਜੀ ਬੋਰਡ ਬੰਦ ਹੋਣਾ ਜੀ।
ਸੀਸੀਟੀਵੀ ਹੋ ਸਕੇ ਤਾਂ ਬਾਹਰ ਵਾਲਾ ਬੰਦ ਕਰਕੇ ਜਾਓ, ਬਾਹਰ ਵਾਲਾ ਜਿਹਦੀ ਲਾਈਟ ਜਲਦੀ ਹੋਵੇ।
ਹੂੰ ਹੂੰ
ਔਰ ਘਰਾਂ ਦੇ ਵਿੱਚ ਸੀਸੀਟੀਵੀ ਦਾ ਧਿਆਨ ਰੱਖੋ।
ਹੂੰ
ਫਿਰ ਬਲੈਕ ਆਊਟ ਜਦੋਂ ਹੁੰਦਾ, ਤੁਸੀਂ ਘਰ ਦੀਆਂ ਦਰਵਾਜ਼ੇ, ਘਰ ਦੀਆਂ ਖਿੜਕੀਆਂ ਦੇ ਕੋਲ ਨਹੀਂ ਬਹਿਣਾ, ਥੋੜ੍ਹਾ ਪਿੱਛੇ ਹਟ ਕੇ ਬਹਿਣਾ।
ਹੂੰ ਹੂੰ
ਮਤਲਬ ਇਹ ਆ ਵੀ ਬਲੈਕ ਆਊਟ ਦੇ ਵਿੱਚ ਕੁਛ ਨਹੀਂ ਹੋਏਗਾ। ਜਦੋਂ ਜੰਗ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਉਸ ਟਾਈਮ ਦੇ ਉੱਤੇ ਸਾਇਰਨ ਵੱਜਦਾ, ਤੁਸੀਂ ਬਲੈਕ ਆਊਟ ਕਰਦੇ ਹੋ, ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਸੀਂ ਦਰਵਾਜ਼ੇ ਤੋਂ ਪਰਾਂ ਤਾਂ ਬੈਠੋ ਕਿ ਜੇ ਕੋਈ ਬਾਹਰ ਅਣਹੋਣੀ ਹੋ ਵੀ ਜਾਵੇ, ਘਟ ਵੀ ਜਾਵੇ, ਤੇ ਸ਼ੀਸ਼ੇ ਦਰਵਾਜ਼ੇ ਟੁੱਟ ਕੇ ਤੁਹਾਨੂੰ ਨੁਕਸਾਨ ਨਾ ਪਹੁੰਚਾ ਦੇਣ।
ਹੂੰ ਹੂੰ ਨੁਕਸਾਨ ਨਾ ਪਹੁੰਚਾ ਸਕਣ।
ਇਸ ਕਰਕੇ ਥੋੜ੍ਹਾ ਪਿੱਛੇ ਹੋ ਕੇ ਬੈਠੋ ਕਿ ਉਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ।
ਹੂੰ
ਬਾਕੀ ਸਰਕਾਰ ਦੇ ਵੱਲੋਂ ਇਹਤਿਆਤਨ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਕਰਵਾਇਆ ਜਾ ਰਿਹਾ। ਪੈਨਿਕ ਹੋਣ ਦੀ ਲੋੜ ਨਹੀਂ ਹੈ।
ਨਹੀਂ ਹੈ।
ਕੋਈ ਐਸੀ ਪਰਿਸਥਿਤੀ ਨਹੀਂ ਬਣੀ ਹੋਈ, ਕੋਈ ਐਸਾ ਮਾਹੌਲ ਨਹੀਂ ਬਣਿਆ ਹੋਇਆ ਜਿਹਦੇ ਨਾਲ ਤੁਹਾਨੂੰ ਕਿਸੇ ਤਰੀਕੇ ਦਾ ਨੁਕਸਾਨ ਹੋਏਗਾ।
ਹੂੰ
ਸਰਕਾਰ ਜੋ ਕਹਿ ਰਹੀ ਆ, ਪਰ ਉਹਨੂੰ ਮੰਨੋ ਸਹੀ ਤਰੀਕੇ ਦੇ ਨਾਲ, ਉਹਨੂੰ ਕਰੋ ਜ਼ਰੂਰ ਸਹੀ ਤਰੀਕੇ ਦੇ ਨਾਲ।
ਮੰਨੋ ਜੀ। ਹੂੰ ਉਹ ਤੁਹਾਡੀ ਹੀ ਸੁਰੱਖਿਆ, ਸੇਫਟੀ ਵਾਸਤੇ ਸਰਕਾਰ ਇਹ ਜਿਹੜੇ ਦਿਸ਼ਾ ਨਿਰਦੇਸ਼ ਟਾਈਮ ਟੂ ਟਾਈਮ ਜਾਰੀ ਕਰ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਹੂੰ ਇਹ ਸਮਝਣਾ ਹੁਣ ਜਿਹੜੀ ਆਮ ਲੋਕਾਂ ਦੀ ਜ਼ਰੂਰਤ ਆ ਤੇ ਖਿਆਲ ਰੱਖਣਾ ਵੀ ਉਹਨਾਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਸੇਫਟੀ ਨੂੰ ਆਪਣੇ ਹੱਥ 'ਚ ਲੈ ਕੇ ਚੱਲੀਏ ਕਿ ਕਿੱਦਾਂ ਇਹਨਾਂ ਜੰਗੀ ਜੇ ਹਾਲਾਤ ਪੈਦਾ ਹੋ ਜਾਂਦੇ ਨੇ ਤੇ ਉਸ ਚੀਜ਼ 'ਚ ਕਿੱਦਾਂ ਅਸੀਂ ਆਪਣੇ ਆਪ ਨੂੰ ਸੇਫ ਕਰ ਸਕਦੇ ਹਾਂ।
ਬਿਲਕੁਲ। ਹੂੰ ਕਰ ਸਕਦੇ, ਬਿਲਕੁਲ ਬਿਲਕੁਲ, ਆਪਣੇ ਸੇਫ ਕਰਨ ਦੇ ਲਈ, ਕਿਉਂਕਿ ਹਾਲਾਤ ਅੱਜ ਕੁਛ ਨਹੀਂ ਇਸ ਤਰੀਕੇ ਦੇ
ਜੀ, ਪਰ ਫਿਰ ਵੀ
ਪਰ ਫਿਰ ਵੀ ਜੋ ਮਾਹੌਲ ਇਸ ਟਾਈਮ ਪਾਕਿਸਤਾਨ ਦੇ ਵਿੱਚ ਬਣਿਆ ਹੋਇਆ, ਜੋ ਭਾਰਤ ਦੇ ਵਿੱਚ ਬਣਿਆ ਹੋਇਆ, ਜੋ ਤੁਹਾਨੂੰ ਕੱਲ ਦਾ ਬਿਆਨ ਯਾਦ ਹੋਏ, ਰੱਖਿਆ ਮੰਤਰੀ ਕੱਲ ਜਦੋਂ ਹਵਾਈ ਸੈਨਾ ਦੇ ਨਾਲ ਉਹ ਕੱਲ ਮਿਲਣ ਦੇ ਲਈ ਗਏ ਤੇ ਉਸ ਮੌਕੇ ਦੇ ਉੱਪਰ ਉਹਨਾਂ ਨੇ ਜਾ ਕੇ ਕੁਝ ਕੁ ਗੱਲਾਂ ਪਾਕਿਸਤਾਨ ਨੂੰ ਸਿੱਧੇ ਰੂਪ ਦੇ ਵਿੱਚ ਕਹੀਆਂ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਤੁਹਾਡੇ ਹਾਫਿਜ਼ ਸੈਯਦ ਵਰਗੇ ਤੁਹਾਡੇ ਕੋਲ ਅੱਤਵਾਦੀ ਬੈਠੇ ਜਿਨ੍ਹਾਂ ਨੇ ਭਾਰਤ ਨੂੰ ਬਹੁਤ ਨੁਕਸਾਨ ਪਹੁੰਚਾਇਆ, ਉਹ ਤੁਸੀਂ ਭਾਰਤ ਦੇ ਹਵਾਲੇ ਕਰੋ।
ਹੂੰ
ਸਿਰਫ ਦੋ ਗੱਲਾਂ ਹੋਣਗੀਆਂ, ਅੱਤਵਾਦੀ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤੁਸੀਂ ਬੰਦ ਕਰੋ, ਉਹਨਾਂ ਨੂੰ ਫੰਡਿੰਗ ਕਰਨੀ ਬੰਦ ਕਰੋ, ਉਹ ਜਿਹੜੇ ਭਾਰਤ ਦੇ ਜਿਨ੍ਹਾਂ ਨੇ ਨੁਕਸਾਨ ਪਹੁੰਚਾਇਆ ਅੱਤਵਾਦੀਆਂ ਨੂੰ, ਉਹਨਾਂ ਨੂੰ ਭਾਰਤ ਦੇ ਹਵਾਲੇ ਕਰੋ ਔਰ ਨੰਬਰ ਦੋ, ਹੁਣ ਜੇ ਗੱਲ ਹੋਊਗੀ ਤਾਂ ਪੀਓਕੇ ਦੇ ਉੱਪਰ ਹੋਊਗੀ, ਹੋਰ ਕੋਈ ਗੱਲ ਨਹੀਂ ਹੋਊਗੀ।
ਹੂੰ ਕੀਤਾ ਜਾਵੇ। ਨਹੀਂ ਹੋਏਗੀ।
ਇਹਨਾਂ ਚੀਜ਼ਾਂ ਦੇ ਕਰਕੇ ਸਰਕਾਰ ਜਿਸ ਤਰੀਕੇ ਦੇ ਨਾਲ ਅਲਰਟ ਮੋਡ ਦੇ ਉੱਪਰ ਹੈ, ਸਰਕਾਰ ਜੇ ਪਾਕਿਸਤਾਨ ਦੇ ਵੱਲੋਂ ਕੋਈ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ ਭਾਰਤ ਸਰਕਾਰ ਉਹਦਾ ਮੂੰਹ ਤੋੜ ਜਵਾਬ ਦੇਗੀ, ਔਰ ਜਵਾਬ ਦੇਣ ਦੇ ਲਈ ਸਰਕਾਰ ਬਿਲਕੁਲ ਤਿਆਰ ਬਰ ਤਿਆਰ ਇਸ ਟਾਈਮ ਨਜ਼ਰ ਆ ਰਹੀ। ਜੋ ਪਾਕਿਸਤਾਨ ਦੇ ਮਾਹੌਲ ਹੈ ਇਸ ਟਾਈਮ, ਪਾਕਿਸਤਾਨ ਦੇ ਚਾਰ ਇਲਾਕੇ, ਵੱਡੇ ਇਲਾਕੇ ਜਿਨ੍ਹਾਂ ਦੇ ਵਿੱਚ ਇਸ ਟਾਈਮ ਪੂਰਾ ਮਾਹੌਲ ਜਿਹੜਾ ਉਹ ਤਹਿਸ ਨਹਿਸ ਹੋਇਆ ਪਿਆ। ਪਾਕਿਸਤਾਨ ਦਾ ਇੱਕ ਇਲਾਕਾ ਖੈਬਰ ਪਖਤੂਨਖਵਾ, ਉਹਦੇ ਵਿੱਚ ਪਾਕਿਸਤਾਨ ਦੇ ਲੋਕ ਜਿਹੜੇ ਆ ਪਾਕਿਸਤਾਨ ਦੀ ਆਰਮੀ ਦੇ ਨਾਲ ਮੇਚ ਨਹੀਂ ਖਾ ਰਹੇ, ਮਤਲਬ ਉਹਨਾਂ ਦਾ ਵਿਰੋਧ ਕਰ ਰਹੇ। ਦੂਸਰੇ ਪਾਸੇ ਤੁਸੀਂ ਸਿੰਧ ਦਾ ਇਲਾਕਾ, ਸਿੰਧ ਦੇ ਇਲਾਕੇ ਦੇ ਵਿੱਚ ਵੀ ਇਸ ਟਾਈਮ ਪੂਰਾ ਵਿਰੋਧ ਚੱਲ ਰਿਹਾ ਪਾਕਿਸਤਾਨ ਦੇ ਵਿੱਚ। ਔਰ ਇੱਕ ਹੈ ਬਲੋਚ ਬਲੋਚਿਸਤਾਨ ਬਲੋਚਿਸਤਾਨ ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਸ਼ਾਇਦ ਕੋਈ ਮਰਾ ਮਰਾਦ ਕਰਕੇ, ਮੇਰੇ ਮੈਂ ਸ਼ਾਇਦ ਇਲਾਕੇ ਦਾ ਨਾਮ ਭੁੱਲ ਰਿਹਾ, ਅੱਜ ਸਵੇਰ ਦੀ ਖਬਰ ਹੈ ਕਿ ਬਲੋਚ ਲਿਬਰੇਸ਼ਨ ਆਰਮੀ ਹੈ, ਉਹਨੇ ਉਸ ਇਲਾਕੇ ਦੇ ਉੱਪਰ ਕਬਜ਼ਾ ਕਰ ਲਿਆ, ਮਤਲਬ ਉੱਥੇ ਦੇ ਥਾਣਿਆਂ ਦੇ ਉੱਪਰ ਕਬਜ਼ਾ ਕਰ ਲਿਆ, ਉੱਥੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਜਲਾ ਦਿੱਤਾ ਹੈ।
ਬਲੋਚਿਸਤਾਨ
ਬਲੋਚਿਸਤਾਨ ਲਿਬਰੇਸ਼ਨ ਆਰਮੀ ਜਿਹੜੀ ਆ, ਮਤਲਬ ਬਲੋਚ ਲੋਕ ਜਿਹੜੇ ਨੇ ਉਹ ਪਾਕਿਸਤਾਨ ਤੋਂ ਆਜ਼ਾਦੀ ਚਾਹੁੰਦੇ ਆ। ਇਸ ਕਰਕੇ ਪਾਕਿਸਤਾਨ ਦੇ ਵਿੱਚ ਇੱਕ ਅੰਦਰੂਨੀ ਗ੍ਰਹਿ ਯੁੱਧ ਚੱਲ ਰਿਹਾ।
ਹੂੰ
ਪੀਓਕੇ ਦੇ ਲੋਕ ਭਾਰਤ ਦੇ ਨਾਲ ਆਉਣ ਦੇ ਲਈ ਤਿਆਰ ਹੋਏ ਪਏ ਆ ਕਿ ਅਸੀਂ ਭਾਰਤ ਦੇ ਨਾਲ ਚੱਲ ਜਾਂਗੇ, ਪਰ ਕਿਉਂਕਿ ਬਲੋਚਿਸਤਾਨ ਦੇ ਨਾਲ ਵੀ ਚੰਗਾ ਵਿਵਹਾਰ ਨਹੀਂ ਕਰ ਰਿਹਾ ਪਾਕਿਸਤਾਨ, ਔਰ ਇਧਰਲੇ ਪਾਸੇ ਪੀਓਕੇ ਦੇ ਜਿਹੜਾ ਪਾਕਿਸਤਾਨ ਓਕੂਪਾਈਡ ਕਸ਼ਮੀਰ ਹੈ ਜਿਹੜਾ, ਉੱਥੇ ਦੇ ਲੋਕ ਵੀ ਇਸ ਟਾਈਮ ਉਹਨਾਂ ਦੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਜਾ ਰਿਹਾ ਪਾਕਿਸਤਾਨੀਆਂ ਦੇ ਵੱਲੋਂ। ਔਰ ਇਸ ਕਰਕੇ ਪਾਕਿਸਤਾਨ ਦੇ ਬਹੁਤ ਸਾਰੇ ਐਸੇ ਪਾਕਿਸਤਾਨੀ ਪੰਜਾਬੀ ਨੇ ਜਿਹੜੇ ਉਹ ਜਾ ਕੇ ਹੁਣ ਕਸ਼ਮੀਰ, ਯਾਨੀ ਕਿ ਪੀਓਕੇ ਦੇ ਵਿੱਚ ਪਾਕਿਸਤਾਨ ਵਾਲਾ ਜਿਹੜਾ ਕਸ਼ਮੀਰ ਹੈ ਉਹਦੇ ਵਿੱਚ ਬਸਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਜਿਹੜੇ ਉੱਥੇ ਦੇ ਵਸਨੀਕ ਨੇ ਉਹ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਇਸ ਕਰਕੇ ਪਾਕਿਸਤਾਨ ਦੇ ਪੀਓਕੇ ਦੇ ਵਿੱਚ ਵੀ ਮਾਹੌਲ ਤਣਾਅਪੂਰਨ ਹੋਇਆ ਪਿਆ ਹੈ। ਬਲੋਚਿਸਤਾਨ ਲਿਬਰੇਸ਼ਨ ਆਰਮੀ ਪਹਿਲਾਂ ਹੀ ਗੁੱਸੇ ਦੇ ਵਿੱਚ ਹੈ ਔਰ ਉਹਨਾਂ ਦਾ ਕਹਿਣਾ ਕਿ ਅਸੀਂ ਇਹਨੂੰ ਆਜ਼ਾਦ ਕਰਵਾਵਾਂਗੇ। ਤੀਸਰੇ ਪਾਸੇ ਸਿੰਧ ਦੇ ਵਿੱਚ ਪਾਣੀ ਦਾ ਮੁੱਦਾ ਚੱਲ ਰਿਹਾ ਬੜਾ ਤਕੜਾ। ਇਸ ਕਰਕੇ ਸਾਰੇ ਪਾਸਿਓਂ ਪਾਕਿਸਤਾਨ ਪਾਕਿਸਤਾਨ ਚੱਲਦਾ ਕਿੱਥੋਂ? ਪਾਕਿਸਤਾਨ ਚੱਲਦਾ ਪਾਕਿਸਤਾਨੀ ਪੰਜਾਬ ਤੋਂ। ਸੱਤਰ ਫੀਸਦ, ਸੱਠ ਫੀਸਦ, ਸੱਤਰ ਫੀਸਦ ਹਿੱਸਾ ਜਿਹੜਾ, ਯਾਨੀ ਕਿ ਪਾਕਿਸਤਾਨੀ ਆਰਮੀ ਦੇ ਜਿੰਨੇ ਮੁਖੀ ਹੁੰਦੇ ਆ ਉਹ ਪੰਜਾਬ ਦੇ ਹੁੰਦੇ ਆ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜ਼ਿਆਦੇ ਉਹ ਪੰਜਾਬ ਦੇ ਹੁੰਦੇ ਆ। ਮਤਲਬ ਪੰਜਾਬ ਬਹੁਤ ਵੱਡਾ ਹਿੱਸਾ ਹੈ ਪਾਕਿਸਤਾਨ ਦਾ। ਸਿੰਧ ਇੱਕ ਪਾਸੇ ਰਹਿ ਜਾਂਦਾ, ਬਲੋਚ ਇੱਕ ਪਾਸੇ ਰਹਿ ਜਾਂਦਾ, ਔਰ ਦੂਸਰੇ ਪਾਸੇ ਖੈਬਰ ਪਖਤੂਨਖਵਾ ਇੱਕ ਪਾਸੇ ਰਹਿ ਜਾਂਦਾ। ਔਰ ਹੁਣ ਜਿਹੜੇ ਲੋਕ ਪੰਜਾਬ ਦੇ ਲੋਕਾਂ ਤੋਂ ਹੀ ਉੱਥੋਂ ਪਾਕਿਸਤਾਨ ਦੇ ਪੰਜਾਬੀਆਂ ਤੋਂ ਪਰੇਸ਼ਾਨ ਹੋਏ ਪਏ ਆ ਕਿ ਇਹ ਸਾਡੇ ਹੱਕ ਜਿਹੜੇ ਆ ਇਹ ਖਾ ਰਹੇ ਆ, ਇਹ ਮਾਰ ਰਹੇ ਆ, ਇਸ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ।
ਪਰੇਸ਼ਾਨ ਹੋ ਗਏ ਪਏ। ਹੂੰ ਹੂੰ ਪਾਕਿਸਤਾਨ ਖੁਦ ਜਿਹੜਾ ਆ ਆਮ ਆਵਾਮ ਦਾ, ਆਪਣੇ ਦੇਸ਼ ਦੀ ਆਮ ਆਵਾਮ ਦਾ ਵੀ ਸਖਾ ਨਹੀਂ ਹੈਗਾ। ਕਾਰਨ ਕੀ ਹੈ?
ਬਿਲਕੁਲ ਬਿਲਕੁਲ
ਟੈਰਰਿਜ਼ਮ।
ਬਿਲਕੁਲ, ਟੈਰਰਿਜ਼ਮ ਦੇ ਕਰਕੇ।
ਹੂੰ
ਦੇਖੋ, ਉਹ ਉਹਨਾਂ ਦਾ ਜਿਹੜਾ ਵਿਦੇਸ਼ ਮੰਤਰੀ ਹੈ ਆਸਿਫ ਖਵਾਜਾ ਸ਼ਾਇਦ ਉਹਨਾਂ ਦਾ ਨਾਮ ਹੈ, ਉਹ ਆਪਣੇ ਮੂੰਹੋਂ ਕਹਿ ਚੁੱਕੇ ਕਿ ਅਸੀਂ ਤਿੰਨ ਦਹਾਕੇ ਹੋ ਗਏ, ਮਤਲਬ ਤੀਹ ਸਾਲ ਹੋ ਗਏ ਅਸੀਂ ਅੱਤਵਾਦੀਆਂ ਨੂੰ ਪਾਲ ਰਹੇ ਹਾਂ, ਅਸੀਂ ਅੱਤਵਾਦੀਆਂ ਦੀ ਨੂੰ ਬਚਾ ਰਹੇ ਹਾਂ, ਉਹਦਾ ਖਾਮਿਆਜਾ ਸਾਨੂੰ ਅੱਜ ਪਾਕਿਸਤਾਨ ਨੂੰ ਭੁਗਤਣਾ ਪੈ ਰਿਹਾ।
ਹੂੰ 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 ਹੂੰ
ਔਰ ਔਰ ਕਿਹਦੇ ਕਹਿਣ ਤੇ?
ਹੂੰ
ਉਹ ਕਹਿੰਦੇ ਕਿ ਯੂ ਐਸ ਔਰ ਲੰਡਨ ਦੇ ਕਹਿਣ ਦੇ ਉੱਤੇ, ਇੰਗਲੈਂਡ ਦੇ ਕਹਿਣ ਦੇ ਉੱਪਰ ਇਸ ਅਸੀਂ ਸਾਰਾ ਕੁਝ ਕਰਦੇ ਆ ਰਹੇ ਸੀ, ਉਹਦਾ ਉਹਦਾ ਖਾਮਿਆਜਾ ਪਾਕਿਸਤਾਨ ਨੂੰ ਅੱਜ ਭੁਗਤਣਾ ਪੈ ਰਿਹਾ। ਮਤਲਬ ਉਹ ਮੰਨਦੇ ਆ ਕਿ ਅਸੀਂ ਟੈਰਰਿਸਟ ਜਿਹੜੇ ਸੀਗੇ ਉਹਨਾਂ ਨੂੰ ਪਨਾਹ ਦਿੱਤੀ ਹੈ।
ਹੂੰ
ਉਹਦਾ ਜਿੰਦੀ ਜਾਗਦੀ ਉਹਦੀ ਮਿਸਾਲ ਹੈ ਓਸਾਮਾ ਬਿਨ ਲਾਦੇਨ।
ਹੂੰ
ਅਮਰੀਕਾ ਜਾ ਕੇ ਪਾਕਿਸਤਾਨ ਤੋਂ ਉਹਨੂੰ ਚੱਕ ਕੇ ਲੈ ਕੇ ਆਈ ਔਰ ਪਾਕਿਸਤਾਨ ਕਦੇ ਵੀ ਇਸ ਚੀਜ਼ ਨੂੰ ਮੰਨਣ ਦੇ ਲਈ ਤਿਆਰ ਨਹੀਂ ਸੀ ਕਿ ਓਸਾਮਾ ਬਿਨ ਲਾਦੇਨ ਪਾਕਿਸਤਾਨ ਦੇ ਵਿੱਚ ਬੈਠਾ ਹੈ।
ਹੂੰ ਹੂੰ ਜਦ ਕਿ ਆਪਰੇਸ਼ਨ ਸਾਰਾ ਪਾਕਿਸਤਾਨ ਵਿੱਚ ਕੀਤਾ ਗਿਆ, ਵਿੱਚੋਂ ਜਾ ਕੇ ਚੱਕ ਕੇ ਉਹਨੂੰ ਚੱਕ ਕੇ ਲੈ ਕੇ ਆਈ।
ਸਾਰਾ ਉਹ ਪਾਕਿਸਤਾਨ ਦੇ ਵਿੱਚੋਂ ਜਾ ਕੇ ਚੱਕ ਕੇ ਅਮਰੀਕਾ ਦੀ ਆਰਮੀ ਚੱਕ ਕੇ ਲੈ ਕੇ ਆਈ। ਤੇ ਮਤਲਬ ਉਹਨਾਂ ਨੇ ਪਾਕਿਸਤਾਨ ਹਮੇਸ਼ਾ ਤੋਂ ਹੀ
ਆਪਣੀ ਜ਼ੁਬਾਨ ਤੋਂ ਵੀ ਮੁੱਕਰਿਆ ਆ, ਆਪਣੇ ਸ਼ਬਦਾਂ ਤੇ ਰਿਹਾ ਨਹੀਂ।
ਮੁੱਕਰਦਾ ਰਿਹਾ। ਹਾਂ,
ਹੁਣ ਤੁਸੀਂ ਜੇ ਗੱਲ ਕਰੀਏ, ਅਸੀਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਸੀਜ਼ ਫਾਇਰ ਹੋਇਆ, ਉਸ ਤੋਂ ਬਾਅਦ 'ਚ ਦੇਖਿਆ ਜਾਵੇ ਤਾਂ ਪਾਕਿਸਤਾਨ ਉਸ ਚੀਜ਼ ਤੇ ਵੀ ਨਹੀਂ ਟਿਕਿਆ।
ਹੂੰ ਬਿਲਕੁਲ ਬਿਲਕੁਲ। ਉਹ ਇਸੇ ਕਰਕੇ ਭਾਰਤ ਸਰਕਾਰ ਵਿਸ਼ਵਾਸ ਨਹੀਂ ਕਰਦੀ ਪਾਕਿਸਤਾਨ ਤੋਂ।
ਨਹੀਂ ਕਰਦੀ
ਪਾਕਿਸਤਾਨ ਦੀ ਹਮੇਸ਼ਾ ਤੋਂ ਇਹ ਫਿਤਰਤ ਰਹੀ ਹੈ ਕਿ ਉਹ ਕਹਿੰਦਾ ਕੁਛ ਹੈ, ਉਹ ਕਰਦਾ ਕੁਛ ਹੈ।
ਤੇ ਕਰਦਾ ਕੁਛ।
ਹੁਣ ਦੇਖੋ ਕਿੰਨਾ ਨੁਕਸਾਨ ਹੋਇਆ ਪਾਕਿਸਤਾਨ ਦੇ ਵਿੱਚ, ਸਾਡੀ ਆਰਮੀ ਨੇ ਫੋਟੋਆਂ ਤੱਕ ਦਿਖਾ ਦਿੱਤੀਆਂ, ਸਾਡੀਆਂ ਸਾਡੀ ਆਰਮੀ ਨੇ ਦੱਸ ਦਿੱਤਾ ਕਿ ਤੁਹਾਡੇ ਕਿੰਨੇ ਬੇਸ ਕੈਂਪਾਂ ਨੂੰ ਅਸੀਂ ਨੁਕਸਾਨ ਪਹੁੰਚਾਇਆ।
ਹੂੰ ਜੀ, ਨੁਕਸਾਨ ਕਰਵਾਇਆ।
ਉਹਦੇ ਬਾਵਜੂਦ ਵੀ ਉੱਥੇ ਵਿਕਟਰੀ ਪਰੇਡਾਂ ਕੱਢ ਰਹੇ ਹੋ, ਉਹਦੇ ਬਾਵਜੂਦ ਵੀ
ਕੱਢ ਰਹੇ ਆ, ਟੈਰਰ ਕੈਂਪਾਂ ਵਿੱਚ ਸਿਖਲਾਈ ਦਿੱਤੀ ਜਾ ਰਹੀ ਹੈ, ਉਹ ਚੀਜ਼ਾਂ ਰੁਕੀਆਂ ਨਹੀਂ ਹੈ।
ਬਿਲਕੁਲ, ਔਰ ਉਹਦੇ ਬਾਵਜੂਦ ਵੀ ਉਹ ਤੁਸੀਂ ਇੱਥੋਂ ਤੁਸੀਂ ਤੁਸੀਂ ਇੱਥੋਂ ਸਮਝੋ ਕਿ ਉਹ ਲੋਕ ਝੂਠ ਦਿਖਾ ਕੇ ਆਪਣੇ ਲੋਕਾਂ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਕੋਸ਼ਿਸ਼ ਕਰ ਰਹੇ, ਪਰ ਜਿਹੜਾ ਨੁਕਸਾਨ ਪਾਕਿਸਤਾਨ ਦੇ ਵਿੱਚ ਹੋਇਆ, ਤੁਸੀਂ ਉੱਥੇ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਜਾਂ ਕੁਝ ਮੀਡੀਆ ਅਦਾਰੇ ਜਿਹੜੇ ਚਾਹੇ ਲੰਡਨ ਦੇ ਹੋਣ, ਸਕਾਈ ਨਿਊਜ਼ ਹੋਏ, ਚਾਹੇ ਕੋਈ ਹੋਰ ਹੋਣ, ਉਹਨਾਂ ਦੇ ਵੱਲੋਂ ਜਾ ਕੇ ਉੱਥੇ ਦੀ ਗਰਾਊਂਡ ਦੀ ਜਿਹੜੀ ਸਥਿਤੀ ਦਿਖਾਈ ਗਈ ਆ, ਉਹਦੇ ਵਿੱਚ ਜਾ ਕੇ ਜਾਣੀ ਕਿ ਵਿਦੇਸ਼ੀ ਮੀਡੀਆ ਤਾਂ ਇਹ ਕਹਿ ਰਿਹਾ ਕਿ ਮੋਦੀ ਨੇ ਘਰ ਦੇ ਵਿੱਚ ਵੜ ਕੇ ਪਾਕਿਸਤਾਨ ਦਾ ਨੁਕਸਾਨ ਇਸ ਵਾਰ ਕੀਤਾ ਹੈ।
ਹੂੰ ਹੂੰ ਕੋਸ਼ਿਸ਼ ਕਰ ਰਹੇ ਆ। ਹੂੰ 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 ਵੜ ਕੇ
ਸੋ ਇਸ ਕਰਕੇ ਪਾਕਿਸਤਾਨ ਦੀ ਜ਼ੁਬਾਨ ਦੇ ਉੱਪਰ, ਪਾਕਿਸਤਾਨ ਦੇ ਵਾਅਦੇ ਦੇ ਉੱਪਰ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਇਸੇ ਕਰਕੇ ਆਰਮੀ ਨੇ ਇਹ ਕਿਹਾ ਹੈ ਕਿ ਇਹਨੂੰ ਪਾਕਿਸਤਾਨ ਇਸ ਆਪਰੇਸ਼ਨ ਸਿੰਦੂਰ ਨੂੰ ਖਤਮ ਨਾ ਸਮਝੇ, ਇਹ ਪੌਜ਼ ਕੀਤਾ ਹੈ ਕੁਝ ਸਮੇਂ ਦੇ ਲਈ, ਹਾਂ,
ਖਤਮ, ਠਹਿਰਾਵ ਲਗਾ ਦਿੱਤਾ ਗਿਆ ਆ, ਰੋਕਿਆ ਗਿਆ ਆ, ਪਰ ਬੰਦ ਨਹੀਂ ਕੀਤਾ।
ਬੰਦ ਨਹੀਂ ਹੋਇਆ। ਇਹਦਾ ਇਹ ਇਹਦਾ ਜਵਾਬ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਜ਼ਰੂਰ ਦਿੱਤਾ ਜਾਏਗਾ।
ਹੂੰ ਤੇ ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਬਹੁਤ ਸਾਰੇ ਸੂਬਿਆਂ 'ਚ ਤੇ ਫਗਵਾੜਾ ਤੇ ਜ਼ਿਲ੍ਹਾ ਕਪੂਰਥਲਾ ਵਿੱਚ ਜਿਹੜਾ ਆ ਬਲੈਕ ਆਊਟ ਹੋਏਗਾ ਤੇ ਪੰਜਾਬ ਦੇ ਸਰਹੱਦੀ ਸੂਬਿਆਂ 'ਚ ਜਿਹੜਾ ਆ ਮੌਕ ਡਰਿਲ ਕੀਤੀ ਜਾਵੇਗੀ। ਤੇ ਅਸੀਂ ਲੋਕਾਂ ਨੂੰ, ਆਮ ਲੋਕਾਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਬਲੈਕ ਆਊਟ ਦੇ ਸਮੇਂ ਪੂਰਾ ਜਿਹੜਾ ਪ੍ਰਸ਼ਾਸਨ ਦਾ ਸਮਰਥਨ ਕੀਤਾ ਜਾਵੇ ਅਤੇ ਆਪਣੇ ਆਪ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾਵੇ। ਘਬਰਾਉਣ ਦੀ ਬਿਲਕੁਲ ਲੋੜ ਨਹੀਂ ਆ। ਤੇ ਤੁਹਾਡੇ ਨਾਲ ਅਸੀਂ ਇੱਦਾਂ ਹੀ ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।